ਖਾਕ ਨੂਰ ਕਰਦੰ ਆਲਮ ਦੁਨੀਆਇ। ਸਾਹਿਬ ਜੀ ਬਚਨ ਕਰਦੇ ਹਨ, ਚੇਤਨ ਜੋਤ ਅਤੇ ਅਚੇਤਨ ਮਿੱਟੀ। ਚੇਤਨ ਜੋਤ ਕਿਹੜੀ? ਅਕਾਲ ਪੁਰਖ ਵਾਹਿਗੁਰੂ ਜੀ ਦੀ, ਜਿਹਨੇ ਗੁਰਬਾਣੀ ਦੇ ਵਿੱਚ ਸਾਹਿਬ ਜੀਆਂ ਨੇ ਸਾਨੂੰ ਸਮਝਾ ਕੇ, ਸਮਝਾਉਣ ਦਾ ਯਤਨ ਕਰਕੇ ਪਾਵਨ ਬਚਨ ਕਹੇ ਨੇ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਤੇ ਉਹ ਜੋਤ ਸਰੂਪ ਜਿਹੜੀ ਚੇਤਨ ਜੋਤ ਹੈ, ਉਸ ਚੇਤਨ ਜੋਤ ਅਤੇ ਅਚੇਤਨ ਮਿੱਟੀ, ਜਿਹੜਾ ਅਸਰੀਰ ਦੇਹ ਹੈ, ਮਿੱਟੀ ਦਾ ਬਣਿਆ ਹੋਇਆ। ਤੇ ਪਾਤਸ਼ਾਹ ਕਹਿੰਦੇ, ਇਹਨਾਂ ਦੋਨਾਂ ਨੂੰ ਮਿਲਾ ਕੇ ਪ੍ਰਮਾਤਮਾ ਨੇ ਇਹ ਸਾਰਾ ਜਗਤ ਜਿਹੜਾ ਜਹਾਨ ਉਹ ਬਣਾ ਦਿੱਤਾ ਹੈ। ਆਸਮਾਨ ਜਿਮੀ ਦਰਖਤ ਆਬ ਪੈਦਾਇਸ਼ ਖੁਦਾਈ। ਜਿਮੀ ਧਰਤੀ, ਦਰਖਤ ਜਿਹੜੇ ਦਰਖਤ ਨੇ, ਬਨਸਪਤੀ ਹੈ, ਰੁੱਖ ਨੇ, ਆਬ ਪਾਣੀ। ਪਾਤਸ਼ਾਹ ਕਹਿੰਦੇ ਅਸਮਾਨ, ਧਰਤੀ, ਰੁੱਖ, ਪਾਣੀ ਆਦਿਕ ਇਹ ਸਭ ਕੁਝ ਉਸ ਪਰਮਾਤਮਾ ਦੀ ਹੀ ਰਚਨਾ ਹੈ। ਬੰਦੇ ਚਸਮ ਦੀਦੰ ਫਨਾਇ। ਪਾਤਸ਼ਾਹ ਕਹਿੰਦੇ ਨੇ ਜਿੰਨਾ ਕੁਝ ਵੀ ਤੂੰ ਅੱਖਾਂ ਨਾਲ ਵੇਖਦਾ ਹੈ, ਜਿਹੜੀਆਂ ਅੱਖਾਂ ਤੇਰੀਆਂ ਵੇਖਦੀਆਂ ਨੇ, ਹੇ ਮਨੁੱਖ, ਹੇ ਬੰਦੇ, ਇਹ ਸਾਰਾ ਕੁਝ ਨਾਸਵਾਨ ਹੈ, ਇੱਥੇ ਰਹਿਣ ਵਾਲਾ ਨਹੀਂ ਕੁਛ ਹੈ। ਦੀਦੰ ਫਨਾਏ, ਦੀਦੰ ਦਾ ਭਾਵ ਦਿਸਦਾ, ਫਨਾਏ ਦਾ ਭਾਵ ਨਾਸਵਾਨ। ਜੋ ਕੁਝ ਵੀ ਵੇਖ ਰਹੇ ਹਾਂ, ਸਤਿਗੁਰ ਪਾਤਸ਼ਾਹ ਕਹਿੰਦੇ ਜੋ ਦਿਸ ਹੈ ਸੋ ਕਲ ਹੈ ਖਰਨਾ। ਜੋ ਕੁਝ ਵੀ ਦਿਸ ਰਿਹਾ ਹੈ, ਜੋ ਕੁਝ ਵੀ ਨਜ਼ਰ ਆ ਰਿਹਾ ਹੈ, ਕਾਲ ਦਾ ਹੀ ਕਾਜ ਹੈ ਸਾਰਾ। ਇਸ ਕਰਕੇ ਸਾਰਾ ਕੁਝ ਨਾਸਵਾਨ ਹੈ, ਇਹਨੂੰ ਨਾਸਵਾਨ ਜਾਣ। ਦੁਨੀਆ ਮੁਰਦਾਰ ਖੁਰਦਨੀ ਗਾਫਲ ਹਵਾਈ। ਪਾਤਸ਼ਾਹ ਕਹਿੰਦੇ ਪਰ ਜਿਹੜੀ ਦੁਨੀਆ ਹੈ ਇਹ ਮਾਇਆ ਦੇ ਲਾਲਚ ਦੇ ਵਿੱਚ ਪਰਮਾਤਮਾ ਵੱਲੋਂ ਭੁੱਲੀ ਹੋਈ ਹੈ, ਪਰਮਾਤਮਾ ਨੂੰ ਨਹੀਂ ਚੇਤੇ ਕਰਦੀ। ਦਾਤ ਪਿਆਰੀ ਵਿਸਰਿਆ ਦਾਤਾਰ। ਜਿਹੜੀਆਂ ਉਹਦੀਆਂ ਦਾਤਾਂ ਦਿੱਤੀਆਂ ਹੋਈਆਂ ਨੇ ਉਹ ਚੰਗੀਆਂ ਲੱਗਦੀਆਂ ਨੇ, ਮਾਇਆ ਚੰਗੀ ਲੱਗਦੀ ਹੈ, ਸਰੀਰ ਚੰਗਾ ਲੱਗਦਾ ਹੈ, ਸਰੀਰ ਦੇ ਸੁੱਖ ਚੰਗੇ ਲੱਗਦੇ ਹਨ। ਪਰ ਪਾਤਸ਼ਾਹ ਜੀ ਕਹਿੰਦੇ ਉਹ ਅਕਾਲ ਪੁਰਖ ਵਾਹਿਗੁਰੂ ਜੀ ਨੇ ਇਹ ਰਚਨਾ ਰਚੀ ਹੈ, ਜਿਹਨੇ ਇਹ ਸਭ ਕੁਝ ਤਿਆਰ ਕੀਤਾ ਹੈ। ਸਾਚੇ ਤੇ ਪਵਨਾ ਭਇਆ, ਪਵਨੈ ਤੇ ਜਲ ਹੋਇ, ਜਲ ਤੇ ਤ੍ਰਿਭਵਨ ਸਾਜਿਆ। ਸਾਹਿਬ ਜੀ ਕਹਿੰਦੇ ਜਿਹੜੇ ਅਕਾਲ ਪੁਰਖ ਨੇ ਸਾਰਾ ਕੁਝ ਬਣਾਇਆ, ਤੇ ਉਹ ਸਾਰਾ ਕੁਝ ਬਣਾਉਣ ਵਾਲੇ ਨੂੰ ਇਹ ਸੰਸਾਰ ਭੁੱਲਿਆ ਫਿਰਦਾ ਹੈ। ਤੇ ਇਹ ਪਾਤਸ਼ਾਹ ਕਹਿੰਦੇ ਜਿਹੜਾ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਭੁੱਲ ਗਿਆ, ਤੇ ਆਸ ਗਰੀਬ ਨਵਾਜ਼ ਜੀਆਂ ਦੇ ਵਚਨ ਨੇ, ਮੁਰਦਾਰ ਖੁਰਦਨੀ, ਪਾਤਸ਼ਾਹ ਕਹਿੰਦੇ ਹਰਾਮ ਖਾਂਦੀ ਹੈ ਉਹ ਦੁਨੀਆ। ਇਹ ਚੇਤੇ ਰੱਖਿਓ, ਪਾਤਸ਼ਾਹ ਕਹਿੰਦੇ ਉਹ ਪਰਾਇਆ ਹੱਕ ਖੋਹੰਦੀ ਰਹਿੰਦੀ ਹੈ, ਤੇ ਜਿਹੜਾ ਮਨੁੱਖ ਪਰਾਇਆ ਹੱਕ ਖੋਹੰਦਾ ਹੈ, ਅਕਾਲ ਪੁਰਖ ਨੂੰ ਭੁੱਲ ਗਿਆ, ਉਹਦਾ ਦਿੱਤਾ ਹੋਇਆ ਖਾ ਰਿਹਾ, ਦਿੱਤਾ ਹੋਇਆ ਪਹਿਨ ਰਿਹਾ। ਜੀਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪਹਿਨਣ ਖਾਣ। ਪਹਿਨਣ ਵਾਸਤੇ ਵੀ ਦਿੱਤਾ ਹੈ, ਖਾਣ ਵਾਸਤੇ ਵੀ ਦਿੱਤਾ ਹੈ। ਤੇ ਹੁਣ ਤਾਂ ਚਲੋ ਅਸੀਂ ਜਿਹੜੇ ਮਿਹਨਤ ਕਰਦੇ ਹਾਂ, ਕੰਮ ਕਰਦੇ ਹਾਂ, ਸਾਨੂੰ ਆਪਣੀ ਮਿਹਨਤ ਤੇ ਮਾਣ ਹੈ, ਅਸੀਂ ਕੰਮ ਕਰਦੇ ਹਾਂ ਤਾਂ ਖਾਂਦੇ ਹਾਂ। ਪਰ ਪਾਤਸ਼ਾਹ ਕਹਿੰਦੇ ਜੇ ਹੁਣ ਤੂੰ ਕੰਮ ਕਰਕੇ ਖਾਣ ਲੱਗ ਪਿਆ, ਫਿਰ ਚੇਤੇ ਕਰ ਜਿੱਥੇ ਤੇਰਾ ਕੋਈ ਵੀ ਸਹਾਇਤਾ ਕਰਨ ਵਾਲਾ ਨਹੀਂ ਸੀ, ਜਦ ਤੂੰ ਹੱਥ ਪੈਰ ਹਿਲਾਉਣ ਜੋਗਾ ਵੀ ਨਹੀਂ ਸੀ, ਉਦੋਂ ਫਿਰ ਅਕਾਲ ਪੁਰਖ ਨੇ, ਵਾਹਿਗੁਰੂ ਨੇ ਤੈਨੂੰ ਰੋਜੀ ਦਿੱਤੀ ਹੈ। ਉਦੋਂ ਕਿਹਨੇ ਦਿੱਤੀ ਸੀ? ਮਾਤ ਗਰਭ ਮੈਂ ਆਪਨ ਸਿਮਰਨ ਦੇ, ਤਹ ਤੁਮ ਰਾਖਨ ਹਾਰੇ। ਪਾਤਸ਼ਾਹ ਕਹਿੰਦੇ ਮਾਤਾ ਦੇ ਗਰਭ ਦੇ ਵਿੱਚ ਕੌਣ ਰੋਜੀ ਦੇ ਰਿਹਾ ਸੀ? ਇਸ ਕਰਕੇ ਗਰੀਬ ਨਵਾਜ਼ ਜੀ ਕਹਿੰਦੇ ਜਿਹੜਾ ਅਕਾਲ ਪੁਰਖ ਵਾਹਿਗੁਰੂ ਜੀ ਨੇ ਤੈਨੂੰ ਇਹ ਸਾਜਿਆ ਹੈ, ਸਾਜ ਕੇ ਸੰਸਾਰ ਤੇ ਭੇਜਿਆ ਹੈ, ਤੈਨੂੰ ਰੋਜੀ ਦਿੱਤੀ ਹੈ, ਖਾਣ ਵਾਸਤੇ ਦੇ ਰਿਹਾ ਹੈ, ਪਹਿਨਣ ਵਾਸਤੇ ਦੇ ਰਿਹਾ ਹੈ, ਪਰ ਤੂੰ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਹੀ ਭੁੱਲ ਗਿਆ, ਉਹਦਾ ਸ਼ੁਕਰਾਨਾ ਨਹੀਂ ਕਰਦਾ। ਤੇ ਪਾਤਸ਼ਾਹ ਕਹਿੰਦੇ ਫਿਰ ਪਰਾਇਆ ਹੱਕ ਖੋਹੰਦੀ ਹੋਈ ਮਨੁੱਖਤਾ ਹਰਾਮ ਦਾ ਖਾ ਰਹੀ ਹੈ। ਰਹਾਉ। ਗੈਵਾਨ ਹੈਵਾਨ ਹਰਾਮ ਪੁਸ਼ਤਨੀ, ਮੁਰਦਾਰ ਵਖੋਰਾਏ। ਗਾਫਲ ਮਨੁੱਖ ਭੂਤਾਂ, ਪ੍ਰੇਤਾਂ, ਪਸ਼ੂਆਂ ਦੇ ਵਾਂਗ ਹਰਾਮ ਮਾਰ ਕੇ ਹਰਾਮ ਖਾਂਦਾ ਹੈ। ਦਿਲ ਕਬਜ ਕਬਜਾ ਕਾਦਰੋ, ਦੋਜ਼ਖ ਸਜਾਏ। ਤੇ ਪਾਤਸ਼ਾਹ ਕਹਿੰਦੇ ਚੇਤੇ ਰੱਖੀਂ, ਇਸ ਦੇ ਦਿਲ ਉੱਤੇ ਮਾਇਆ ਦਾ ਮੁਕੰਮਲ ਕਰਜ਼ਾ ਹੋਇਆ ਪਿਆ ਹੈ। ਮਾਇਆ ਨੇ ਆਪਣਾ ਅਸਰ ਪਾਇਆ ਹੋਇਆ ਹੈ। ਮਾਇਆ ਤੋਂ ਬਿਨਾਂ ਕੁਝ ਇਹਨੂੰ ਨਜ਼ਰ ਨਹੀਂ ਆਉਂਦਾ ਹੈ, ਵਾਹਿਗੁਰੂ ਨਜ਼ਰ ਨਹੀਂ ਆਉਂਦਾ, ਅਕਾਲ ਪੁਰਖ ਚੇਤੇ ਨਹੀਂ ਆਉਂਦਾ ਹੈ। ਤੇ ਪਰ ਪਰਮਾਤਮਾ ਇਸ ਨੂੰ ਦੋਜ਼ਖ ਦੀ ਸਜ਼ਾ ਦਿੰਦਾ ਹੈ। ਅੱਗੇ ਜਾ ਕੇ ਤੇ ਸਜ਼ਾ ਮਿਲਣੀ ਹੈ, ਭਾਵੇਂ ਇੱਥੇ ਬਹੁਤੇ ਨਹੀਂ ਮੰਨਦੇ, ਸਜ਼ਾ ਨੂੰ। ਤੇ ਪਰ ਗਰੀਬ ਨਵਾਜ਼ ਜੀਆਂ ਨੇ ਸਾਨੂੰ ਵਾਰ-ਵਾਰ ਸਮਝਾਇਆ, ਭਾਈ ਸਜ਼ਾ ਮਿਲੇਗੀ, ਕੀਤੇ ਕਰਮਾਂ ਦਾ ਫਲ ਭੋਗਣਾ ਪਵੇਗਾ, ਇੱਥੇ ਵੀ ਭੋਗ ਰਹੇ ਹਾਂ, ਅੱਗੇ ਵੀ ਭੋਗਣਾ ਪਵੇਗਾ, ਕਿਉਂਕਿ ਨਿਰੰਕਾਰ ਨੇ ਤੇ ਸਾਨੂੰ ਪੁੱਛਣਾ। ਮੈਂ ਕਈ ਵਾਰ ਬੇਨਤੀ ਕੀਤੀ ਹੈ, ਸਤਿਗੁਰੂ ਜੀਆਂ ਦੇ ਪਾਵਨ ਵਚਨ ਆਪਾਂ ਕਈ ਵਾਰ ਸਰਵਣ ਕੀਤੇ ਨੇ। ਪਾਤਸ਼ਾਹ ਕਹਿੰਦੇ ਅੱਗੇ ਜਾ ਕੇ ਪੁੱਛਦਾ ਹੈ, ਕਿਆ ਤੈਂ ਖੱਟਿਆ, ਕਹਾਂ ਗਵਾਇਆ, ਚਲੋ ਸਿਤਾਬ ਦੀਵਾਨ ਬੁਲਾਇਆ। ਕੀ ਖੱਟ ਕੇ ਆਇਆ, ਕੀ ਗਵਾ ਕੇ ਆਇਆ? ਪਾਤਸ਼ਾਹ ਕਹਿੰਦੇ ਪੁੱਛਿਆ ਜਾਏਗਾ, ਦਰ ਲਏ ਲੇਖਾ ਪੀੜ ਛੁਟੈ ਨਾਨਕਾ ਜਿਉ ਤੇਲ। ਪਾਤਸ਼ਾਹ ਕਹਿੰਦੇ ਜਿਵੇਂ ਤੇਲਾਂ ਨੂੰ ਪੀੜ ਕੇ ਉਹਦੇ ਵਿੱਚੋਂ ਤੇਲ ਕੱਢ ਲਿਆ ਜਾਂਦਾ ਹੈ, ਉੱਥੇ ਇਸ ਤਰ੍ਹਾਂ ਫਿਰ ਨਿਰੰਕਾਰ ਦੀ ਦਰਗਾਹ ਦੇ ਵਿੱਚ ਲੇਖਾ ਹੋਵੇਗਾ। ਨਾਨਕ ਆਖੈ ਰੇ ਮਨਾ ਸੁਣੀਐ ਸਿੱਖ ਸਹੀ, ਲੇਖਾ ਰੱਬ ਮੰਗੇਸੀਆ ਬੈਠਾ ਕੱਢ ਬਹੀ। ਪਾਤਸ਼ਾਹ ਕਹਿੰਦੇ ਲੇਖਾ ਹੋਏਗਾ। ਇਸ ਕਰਕੇ ਪਾਤਸ਼ਾਹ ਕਹਿੰਦੇ ਹੁਣ ਤੇ ਮਾਇਆ ਨੇ ਤੇਰੇ ਤੇ ਕਬਜ਼ਾ ਕਰ ਲਿਆ ਹੈ। ਦਿਲ ਕਬਜ਼ ਕਬਜ਼ਾ ਕਾਦਰੋ। ਸਾਹਿਬ ਜੀ ਕਹਿੰਦੇ ਹੁਣ ਮਾਇਆ ਦਾ ਕਬਜ਼ਾ ਹੈ, ਮੁਕੰਮਲ ਤੌਰ ਤੇ ਕਬਜ਼ਾ ਹੈ, ਮਾਇਆ ਤੋਂ ਬਿਨਾਂ ਨਜ਼ਰ ਕੁਝ ਨਹੀਂ ਆਉਂਦਾ ਹੈ। ਪਰ ਚੇਤੇ ਰੱਖੀਂ, ਦੋਜ਼ਖ ਸਜ਼ਾਏ, ਅੱਗੇ ਜਾ ਕੇ ਪ੍ਰਮਾਤਮਾ ਨੇ ਫਿਰ ਤੈਨੂੰ ਸਜ਼ਾ ਦੇਣੀ ਹੈ। ਉੱਥੇ ਤੇਰੇ ਕੀਤੇ ਕਰਮਾਂ ਦਾ ਹਿਸਾਬ ਹੋਵੇਗਾ ਤੇ ਕੀਤੇ ਹੋਏ ਮਾੜੇ ਕਰਮਾਂ ਦਾ, ਕੀਤੇ ਹੋਏ ਕੁਕਰਮਾਂ ਦੀ ਫਿਰ ਤੈਨੂੰ ਸਜ਼ਾ ਮਿਲੇਗੀ। ਬਲੀ ਨਿਆਮਤ ਬਰਾਦਰਾ ਦਰਬਾਰ ਮਿਲਤ ਖਨਾਏ। ਪਾਤਸ਼ਾਹ ਕਹਿੰਦੇ ਤਦੋਂ ਪਾਲਣ ਵਾਲਾ ਪਿਓ, ਭਰਾ, ਦਰਬਾਰ, ਜਾਇਦਾਦ, ਘਰ, ਜਿੰਨਾ ਕੁਝ ਵੀ ਜਿਹਦੇ ਨਾਲ ਵੀ ਸਾਡਾ ਪਿਆਰ ਹੈ, ਭਾਵੇਂ ਪਿਓ ਨਾਲ ਹੈ, ਮਾਂ ਨਾਲ ਹੈ, ਭਰਾ ਨਾਲ ਹੈ, ਦਰਬਾਰ, ਘਰ ਦੇ ਨਾਲ, ਜਾਇਦਾਦ ਦੇ ਨਾਲ, ਪਾਤਸ਼ਾਹ ਕਹਿੰਦੇ ਜਿਹਦੇ ਨਾਲ ਵੀ ਤੇਰਾ ਪਿਆਰ ਹੈ, ਜਬ ਅਜਰਾਇਲ ਬਸਤਨੀ ਤਬ ਚੇ ਕਰੇ ਵਿਦਾਏ। ਪਾਤਸ਼ਾਹ ਕਹਿੰਦੇ ਫਿਰ ਜਦੋਂ ਨਾ ਅਜਰਾਈਲ ਫਰਿਸ਼ਤਾ, ਮੌਤ ਦਾ ਜਿਹੜਾ ਫਰਿਸ਼ਤਾ ਹੈ, ਉਹ ਇਨਸਾਨ ਨੂੰ ਬੰਨ੍ਹ ਕੇ ਲੈ ਕੇ ਜਾਂਦਾ ਹੈ। ਫਿਰ ਇਹ ਸਾਰੇ ਜਗਤ ਤੋਂ ਵਿਦਾ ਹੋਣ ਵੇਲੇ ਇਹ ਸਾਰੇ ਜਿੰਨੇ ਵੀ ਰਿਸ਼ਤੇ ਨੇ, ਜਿੰਨਿਆਂ ਨਾਲ ਵੀ ਸਾਡਾ ਮੋਹ ਹੈ, ਜਿਹਦੇ ਨਾਲ ਵੀ ਸਾਡਾ ਪਿਆਰ ਹੈ, ਉਹ ਪਾਤਸ਼ਾਹ ਕਹਿੰਦੇ ਕਿਸੇ ਕੰਮ ਨਹੀਂ ਆਉਣਗੇ। ਨਾ ਮਾਇਆ ਕੰਮ ਆਏਗੀ, ਨਾ ਭਰਾ, ਨਾ ਪਿਓ, ਨਾ ਮਾਂ, ਨਾ ਭੈਣ। ਪਾਤਸ਼ਾਹ ਕਹਿੰਦੇ ਜਿੰਨੇ ਵੀ ਰਿਸ਼ਤੇ ਨੇ, ਜਿਨ੍ਹਾਂ ਨਾਲ ਵੀ ਤੇਰਾ ਮੋਹ ਹੈ, ਚਾਹੇ ਮਾਇਕ ਪਦਾਰਥਾਂ ਨਾਲ ਹੈ, ਚਾਹੇ ਮਾਇਆ ਨਾਲ ਹੈ, ਚਾਹੇ ਰਿਸ਼ਤਿਆਂ ਨਾਲ ਹੈ, ਜਿਹਦੇ ਨਾਲ ਵੀ ਮੋਹ ਹੈ, ਉਹ ਕਿਸੇ ਕੰਮ ਨਹੀਂ ਆਉਣਗੇ ਭਾਈ। ਜਦੋਂ ਮੌਤ ਦਾ ਫਰਿਸ਼ਤਾ ਆ ਕੇ ਫਿਰ ਬੰਨ੍ਹ ਲੈਂਦਾ ਹੈ। ਅਹਵਾਲ ਮਾਲੂਮ ਕਰਦੰ ਪਾਕ ਅੱਲਾਹ।
ਸਾਹਿਬ ਜੀ ਕਹਿੰਦੇ, ਪਵਿੱਤਰ ਪਰਮਾਤਮਾ ਤੇਰੇ ਦਿਲ ਦਾ ਸਾਰਾ ਹਾਲ ਜਾਣਦਾ ਹੈ। ਸੰਸਾਰ ਤੋਂ ਅਸੀਂ ਲੁਕਾ ਸਕਦੇ ਹਾਂ, ਸੰਸਾਰ ਤੋਂ ਪਰਦੇ ਪਾਏ ਜਾ ਸਕਦੇ ਨੇ। ਕੋਈ ਆਪਣੀ ਮਾਇਆ ਕਰਕੇ ਪਰਦੇ ਪਾ ਲੈਂਦਾ ਹੈ, ਕੋਈ ਚਤੁਰਾਈਆਂ ਕਰਕੇ ਪਰਦੇ ਪਾ ਲੈਂਦਾ ਹੈ, ਆਪਣੇ ਕੀਤੇ ਕਰਮਾਂ ਤੇ, ਮਾੜੇ ਕਰਮਾਂ ਤੇ। ਪਰ ਪਾਤਸ਼ਾਹ ਕਹਿੰਦੇ, ਨਿਰੰਕਾਰ ਦੀ ਦਰਗਾਹ ਦੇ ਵਿੱਚ ਥੋੜ੍ਹਾ ਤੇਰੇ ਤੋਂ ਪਰਦੇ ਪੈਣੇ ਨੇ। ਉਹ ਤੇ ਹਰ ਵੇਲੇ ਤੇਰੀ ਜਾਣਦਾ, ਹਰ ਇੱਕ ਗੱਲ ਨੂੰ ਜਾਣਦਾ, ਤੇਰੇ ਦਿਲ ਦੀਆਂ ਜਾਣਦਾ। ਦੁਨੀਆ ਤਾਂ ਤੇਰੇ ਕੀਤੇ ਹੋਏ ਕੰਮਾਂ ਨੂੰ ਵੇਖਦੀ ਹੈ, ਪਰ ਅਕਾਲ ਪੁਰਖ ਵਾਹਿਗੁਰੂ ਤੇ ਤੇਰੇ ਦਿਲ ਦੇ ਵਿੱਚ, ਮਨ ਦੇ ਵਿੱਚ ਜਿਹੜੀਆਂ ਗੱਲਾਂ ਚੱਲਦੀਆਂ ਨੇ, ਉਹ ਵੀ ਜਾਣਦਾ ਹੈ। ਉੱਥੇ ਤੇ ਪਾਤਸ਼ਾਹ ਕਹਿੰਦੇ ਦੱਸਣਾ ਨਹੀਂ ਪੈਣਾ ਵੀ ਮੈਂ ਕੀ ਕਰਕੇ ਆਇਆ। ਤੇ ਪਾਤਸ਼ਾਹ ਕਹਿੰਦੇ ਉੱਥੇ ਤੇ ਨਿਰੰਕਾਰ ਅਕਾਲ ਪੁਰਖ ਵਾਹਿਗੁਰੂ ਆਪ ਦੱਸਦਾ ਹੈ। ਉੱਥੇ ਤੇ ਕੀਤੇ ਕਰਮਾਂ ਬਾਰੇ ਆਪ ਖੁਲਾਸਾ ਕਰਦਾ ਹੈ, ਆਹ ਆਹ ਕੁਝ ਕਰਕੇ ਆਇਆ, ਇਸ ਤੇ ਕਰਕੇ ਭੁੱਲ ਜਾਂਦੇ ਹਾਂ, ਸਵੇਰੇ ਕੰਮ ਕੀਤਾ ਕੋਈ, ਸ਼ਾਮ ਨੂੰ ਭੁੱਲ ਜਾਈਦਾ ਹੈ, ਪਰ ਉੱਥੇ ਕੁਛ ਵੀ ਸਾਥੋਂ ਲੁਕਿਆ ਛਿਪਿਆ ਨਹੀਂ ਰਹਿਣਾ ਹੈ। ਕਬੀਰ ਜੇਤੇ ਪਾਪ ਕੀਏ, ਰਾਖੇ ਤਲੈ ਦਰਾਏ। ਜਿੰਨੇ ਵੀ ਪਾਪ ਕੀਤੇ, ਮਾੜੇ ਕਰਮ ਕੀਤੇ, ਆਪਣੀ ਚਤੁਰਾਈ ਨਾਲ, ਮਾਇਆ ਨਾਲ, ਕਿਸੇ ਵੀ ਤਰ੍ਹਾਂ ਕਰਕੇ ਦਬਾ ਦਿੱਤੇ, ਪਰ ਚੇਤੇ ਰੱਖੀਂ, ਪ੍ਰਗਟ ਭਏ ਨਿਦਾਨ ਸਭ ਜਗ ਪੁੱਛੈ ਧਰਮ ਰਾਏ। ਨਿਦਾਨ ਭਾਵ ਉਹ ਪਾਤਸ਼ਾਹ ਕਹਿੰਦੇ ਉਹ ਅਣਜਾਣ ਮਨੁੱਖ ਜਦੋਂ ਅੱਗੇ ਦਰਗਾਹ ਦੇ ਵਿੱਚ ਖੁੱਲਣਗੀਆਂ ਬਹੀਆਂ, ਜਦੋਂ ਧਰਮ ਰਾਜਾ ਪੁੱਛੇਗਾ, ਸਾਰੇ ਪ੍ਰਗਟ ਹੋ ਜਾਣਗੇ, ਉੱਥੇ ਕੋਈ ਤੇਰਾ ਕਰਮ ਲੁਕਿਆ ਨਹੀਂ ਰਹਿਣਾ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਨੇ, ਪਾਕ ਮਲੂਮ ਕਰਦੰ ਪਾਕ ਅੱਲਾਹ, ਭਾਈ ਪਵਿੱਤਰ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਤੇਰੇ ਦਿਲ ਦਾ ਸਾਰਾ ਹਾਲ ਜਾਣਦਾ ਹੈ। ਬੁਗੋ ਨਾਨਕ ਅਰਦਾਸ ਪੇਸ ਦਰਵੇਸ ਬੰਦਾ। ਹੁਣ ਵੱਡਿਆਂ ਦੀ ਮੋਹਰ ਲਾ ਕੇ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਨੇ, ਨਾਨਕ, ਸੰਤ ਜਨਾਂ ਦੀ ਸੰਗਤ ਵਿੱਚ ਰਹਿ ਕੇ ਪਰਮਾਤਮਾ ਦੇ ਦਰ ਤੇ ਅਰਦਾਸ ਕਰਿਆ ਕਰ ਕਿ ਤੈਨੂੰ ਮਾਇਆ ਦੀ ਹਵਸ ਵਿੱਚ ਨਾ ਫਸਣ ਦੇ। ਇਹ ਜਿਹੜੀ ਮਾਇਆ ਦੀ ਭੁੱਖ ਹੈ, ਮਾਇਆ ਦੀ ਹਵਸ ਹੈ, ਪਾਤਸ਼ਾਹ ਕਹਿੰਦੇ ਇਹ ਤੋਂ ਬਚਾਉਣ ਵਾਲਾ ਇੱਕੋ ਇੱਕ ਅਕਾਲ ਪੁਰਖ ਵਾਹਿਗੁਰੂ ਹੈ, ਉਹਦਾ ਨਾਮ ਹੈ। ਦੁਨੀਆ ਤੇ ਹੋਰ ਨਹੀਂ ਕੋਈ ਬਚਾ ਸਕਦਾ। ਇਸ ਕਰਕੇ ਤੂੰ ਨਾਮ ਜਪਣ ਵਾਲਿਆਂ ਦੀ, ਜਿਹੜੇ ਨਿਰੰਕਾਰ ਨਾਲ ਜੁੜੇ ਹੋਏ ਨੇ, ਜੁੜੇ ਹੋਇਆਂ ਦੀ ਸੰਗਤ ਕਰਿਆ ਕਰ ਤੇ ਉਹਨਾਂ ਦੀ ਸੰਗਤ ਵਿੱਚ ਬੈਠ ਕੇ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਜਪਿਆ ਕਰ ਤੇ ਇੱਕੋ ਬੇਨਤੀ ਗੁਰੂ ਦੇ ਚਰਨਾਂ 'ਚ ਕਰਿਆ ਕਰ, ਅਕਾਲ ਪੁਰਖ ਦੇ ਚਰਨਾਂ 'ਚ ਕਰਿਆ ਕਰ ਕਿ ਹੇ ਅਕਾਲ ਪੁਰਖ ਵਾਹਿਗੁਰੂ ਜੀ, ਮੇਰੇ ਤੇ ਤਰਸ ਕਰੋ, ਮਿਹਰ ਕਰੋ, ਮੈਨੂੰ ਇਹ ਮਾਇਆ ਦੀ ਹਵਸ ਤੋਂ ਬਚਾਓ, ਇਹਦੀ ਭੁੱਖ ਤੋਂ ਬਚਾਓ। ਤੇ ਜਦੋਂ ਅਸੀਂ ਫਿਰ ਬੇਨਤੀ ਕਰਾਂਗੇ ਪਿਆਰਿਓ, ਫਿਰ ਸਤਿਗੁਰੂ ਜੀ ਕਿਰਪਾਲੂ ਨੇ, ਦਿਆਲੂ ਨੇ, ਸਮਰੱਥ ਨੇ, ਆਪਣਾ ਮਿਹਰ ਭਰਿਆ ਹੱਥ ਰੱਖ ਕੇ।